All Punjab news ਦੇ ਵਿੱਚ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਬਹੁਤ ਹੀ ਇੱਕ ਅਹਿਮ ਖਬਰ ਦਿਖਾਉਣ ਜਾ ਰਹੇ ਹਾਂ। ਮੇਲਾ ਲੱਗ ਗਿਆ TVS Activa ਦਾ ਅਤੇ TVS ਬਾਈਕਾਂ ਦਾ। ਕਾਠਗੜ੍ਹ ਏਜੰਸੀ ਵੱਲੋਂ TVS bike ਅਤੇ TVS motorcycle ਤੇ ਭਾਰੀ ਛੂਟ ਦੇਣ ਦਾ ਐਲਾਨ ਕੀਤਾ ਗਿਆ। ਜੋ ਰੇਟ ਤੁਹਾਨੂੰ ਕਾਠਗੜ੍ਹ ਏਜੰਸੀ ਦੇ ਵਿੱਚ ਦਿੱਤਾ ਜਾਵੇਗਾ, ਕਿਤੇ ਵੀ ਪੰਜਾਬ ਦੇ ਵਿੱਚ ਨਹੀਂ ਦਿੱਤਾ ਜਾਵੇਗਾ। ਸੋ ਆਓ, ਆ ਕੇ ਕਾਠਗੜ੍ਹ ਏਜੰਸੀ ਦੇ ਵਿੱਚ TVS bike ਅਤੇ TVS Activa ਦਾ ਰੇਟ ਪਤਾ ਕਰੋ ਔਰ ਲੈ ਕੇ ਜਾਓ ਆਪਣੇ ਘਰ ਦੇ ਵਿੱਚ। ਔਰ ਪੁਰਾਣਾ ਵਹੀਕਲ ਵੀ ਤੁਸੀਂ ਇੱਥੇ ਲਿਆ ਕੇ ਇਹਨਾਂ ਨੂੰ ਦੇ ਸਕਦੇ ਹੋ ਤੇ ਨਵਾਂ ਵਹੀਕਲ ਤੁਸੀਂ ਲੈ ਕੇ ਜਾ ਸਕਦੇ ਆ। ਮੇਲਾ ਹੀ ਮੇਲਾ ਲੱਗ ਗਿਆ ਕਾਠਗੜ੍ਹ TVS ਵੱਲੋਂ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਇਸ ਟਾਈਮ ਆਪਾਂ ਖੜੇ ਹਾਂ ਕਾਠਗੜ੍ਹ ਦੇ ਨਜ਼ਦੀਕ ਪਿੰਡ ਚਾਹਲਾਂ, ਜਿੱਥੇ ਇੱਕ ਮੇਲਾ ਲੱਗ ਗਿਆ ਭਾਰੀ TVS ਵੱਲੋਂ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਸਕੂਟਰੀ ਐਕਟਿਵਾ ਜਿਹੜੀ ਹੈ ਜੁਪੀਟਰ TVS ਵਾਲਿਆਂ ਦੀ ਔਰ ਬਾਈਕ, ਬਲਾਚੌਰ, ਰੋਪੜ, ਨਵਾਂ ਸ਼ਹਿਰ, ਜਿੱਥੇ ਮਰਜ਼ੀ ਚੱਲ ਜਾਓ, ਇਹ ਰੇਟ ਦੀਆਂ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੀਆਂ। ਮੇਰੇ ਦਿਖਾਊਂਗਾ, ਤੁਸੀਂ ਦੇਖ ਸਕਦੇ ਹੋ ਕਿੱਦਾਂ ਮੇਲਾ ਲੱਗਿਆ ਹੋਇਆ, ਨਵੇਂ ਮਾਡਲ ਦੀਆਂ, ਨਵੇਂ ਰੰਗ, ਬਿਲਕੁਲ ਬਿਲਕੁਲ ਜਿਹੜੀ ਕੰਡੀਸ਼ਨ ਹੈ ਬਿਲਕੁਲ ਐਨ ਨਿਊ ਬ੍ਰਾਂਡ ਦੀਆਂ ਨਵੇਂ ਮਾਡਲ ਜਿਹੜੀਆਂ ਸਕੂਟਰੀਆਂ ਆ ਚੁੱਕੀਆਂ ਆ। ਪਰ ਰੇਟ ਦੀ ਵੀ ਆਪਾਂ ਗੱਲ ਕਰਾਂਗੇ ਤੇ ਤੁਹਾਨੂੰ ਕਿਤੇ ਵੀ ਚੰਡੀਗੜ੍ਹ ਤੱਕ ਵੀ ਚੱਲ ਜਾਓ ਤੁਸੀਂ, ਇਹ ਰੇਟ ਨਹੀਂ ਤੁਹਾਨੂੰ ਮਿਲਣ ਲੱਗਿਆ ਜਿਹੜਾ ਕਾਠਗੜ੍ਹ ਦੇ ਨਜ਼ਦੀਕ ਚਾਹਲਾਂ ਏਜੰਸੀ ਤੋਂ ਤੁਹਾਨੂੰ ਰੇਟ ਮਿਲੂਗਾ। ਆਪਾਂ ਗੱਲਬਾਤ ਕਰਾਂਗੇ ਕਿ ਕੀ ਰੇਟ ਔਰ ਕਿੰਨਾ ਲੈਸ ਇਸ ਜਗ੍ਹਾ ਦੇ ਉੱਤੇ ਇਸ ਐਕਟਿਵਾ ਦਾ, ਜੁਪੀਟਰ ਦਾ ਰੇਟ ਅੱਜ ਤੁਹਾਨੂੰ ਮਿਲਣ ਜਾ ਰਿਹਾ। ਬਿਲਕੁਲ ਜੀ, ਆਪਾਂ ਜਿਹੜੇ ਉਹਨਾਂ ਦੇ ਚੌਧਰੀ TVS ਦੇ ਓਨਰ ਹੈ, ਮਾਲਕ ਹੈ, ਜਸਵਿੰਦਰ ਜੀ ਸਾਡੇ ਨਾਲ ਮੌਜੂਦ ਹੈ। ਆਪਾਂ ਗੱਲਬਾਤ ਕਰਾਂਗੇ ਕਿ ਕਿਆ ਸਾਡੇ ਜਿਹੜੇ ਇਲਾਕੇ ਦੇ, ਇਸ ਇਲਾਕੇ ਦੇ ਵਸਨੀਕ ਹੈ, ਲੋਕਾਂ ਲਈ ਕਿਹੜੀ ਕਿਹੜੀ ਚੀਜ਼ ਇੱਥੇ TVS Jupiter ਹੋਈ ਚਾਹੇ ਬਾਈਕ ਹੋਈ, ਕਿਹੜੇ ਕਿੰਨਾ ਕੁ ਸਸਤਾ ਇਹ ਸਾਨੂੰ ਦੇ ਰਹੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਇਹਦੇ ਵਿੱਚ ਸਾਨੂੰ ਪਹਿਲਾਂ ਬਾਈਕ ਬਾਰੇ ਦੱਸੋ, ਫਿਰ ਆਪਾਂ ਐਕਟਿਵਾ ਬਾਰੇ ਵੀ ਜਾਣਾਂਗੇ ਜਾਂ ਜੁਪੀਟਰ ਬਾਰੇ ਵੀ ਕਿੰਨਾ ਰੇਟ ਜਿਹੜਾ ਕਿੰਨਾ ਕੁ ਲੈਸ ਹੈ।
ਭਾਜੀ, ਜਿਹੜਾ ਸਪੋਰਟ ਮੋਟਰਸਾਈਕਲ ਹੈ ਨਾ, ਇਹ 110 ਚ।
110।
110 ਸੀਸੀ ਹੈ, ਠੀਕ ਹੈ। ਇਹਦੀ ਵਿੱਚ ਇੰਸ਼ੋਰੈਂਸ ਹੋਊਗੀ 5 ਸਾਲ ਦੀ।
5 ਸਾਲ ਦੀ।
ਆਰਸੀ ਹੋਗੀ, ਸਰਕਾਰੀ ਨੰਬਰ ਪਲੇਟ ਹੋਗੀ, ਉਹ ਸਾਡੇ ਕੋਲੇ ਹੋਣਾ ਵੀਰੇ, ਠੀਕ ਹੈ।
ਜੀ।
ਇਹ ਤੁਹਾਨੂੰ 76,000 ਦਾ ਔਨ ਰੋਡ ਮਿਲ ਜਾਣਾ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ TVS ਦਾ ਇਹ ਔਨ ਰੋਡ ਜਿਹੜਾ ਬਾਈਕ, ਤੁਸੀਂ ਬਿਲਕੁਲ ਕੈਮਰਾਮੈਨ ਨੂੰ ਕਹੂੰਗਾ ਨਜ਼ਦੀਕ ਦਿਖਾਇਆ ਜਾਵੇ, 76,000 ਦਾ ਔਨ ਰੋਡ ਮਿਲੂਗਾ।
ਔਨ ਰੋਡ।
ਤਾਂ ਵੈਸੇ ਜਿਹੜੀਆਂ ਆਮ ਏਜੰਸੀਆਂ ਦੇ ਵਿੱਚ ਕੀ ਰੇਟ ਹੈ ਇਹਦਾ?
ਭਾਜੀ 80,000 ਦਾ ਮਿਲੂਗਾ।
80,000 ਦਾ ਔਰ ਤੁਹਾਨੂੰ 4000 ਲੈਸ ਇੱਥੇ ਮਿਲੂਗਾ। ਤੁਸੀਂ ਕਿਤੋਂ ਵੀ ਪਤਾ ਕਰ ਲਿਓ, ਇਹ ਜਿਹੜਾ TVS ਦਾ ਜਿਹੜੀ ਬਾਈਕ ਹੈ, ਇਹ ਤੁਹਾਨੂੰ 76,000 ਦੀ ਇੱਥੇ ਦਿੱਤੀ ਜਾਊਗੀ।
On road.
On road ਜਿਹੜੇ ਚੌਧਰੀ TVS ਵੱਲੋਂ ਜਿਹੜੀ ਦਿੱਤੀ ਜਾਊਗੀ।
ਠੀਕ ਹੈ ਜੀ।
ਜੀ।
ਇਹ ਆ ਗਿਆ ਰੇਡੀਅਨ ਭਾਜੀ 110 ਚ, ਠੀਕ ਹੈ ਜੀ।
ਜੀ।
ਉਹ ਆ ਗਿਆ, ਉਹਦੇ 'ਚ 17 ਨੰਬਰ ਟਾਇਰ ਆਉਂਦੇ ਆ, ਠੀਕ ਹੈ ਜੀ। ਉਹ ਵੀ ਸੈਲਫ ਸਟਾਰਟ ਹੈ, ਇਹ ਵੀ ਸੈਲਫ ਸਟਾਰਟ ਹੈ।
ਜੀ। ਜੀ।
ਇਹਦੇ ਚ ਆਉਂਦੇ 18 ਨੰਬਰ ਚੱਕੇ, ਠੀਕ ਹੈ ਜੀ।
ਜੀ।
ਇੱਕ ਹੈਗਾ 110 ਸੀਸੀ, ਇਹ ਹੈਗਾ ਉਹਦਾ ਵੈਸੇ ਵੇਚਦੇ 92,000 ਦਾ, ਸਹੀ ਹੈ।
92,000 ਜੀ।
ਅਸੀਂ ਵੇਚਿਆ 88,000 ਦਾ ਔਨ ਰੋਡ, 88,000 ਦਾ।
88,000 ਦਾ ਜੀ। ਬਿਲਕੁਲ ਜੀ, 92 ਤੇ 88, 4000 ਰੁਪਏ ਲੈਸ ਇਸ ਬਾਈਕ ਤੇ ਤੁਹਾਨੂੰ ਇੱਥੇ ਮਿਲਣ ਜਾ ਰਿਹਾ। ਬਿਲਕੁਲ ਤੁਸੀਂ ਨੋਟ ਕਰੀ ਜਾਓ ਕਿ ਕਿੰਨਾ, ਤੁਸੀਂ ਕਿਤੇ ਵੀ ਪਤਾ ਕਰ ਲਿਓ, ਇਹ ਜਿਹੜਾ ਰੇਟ ਹੈ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਜੀ।
ਆ ਗਈ ਭਾਜੀ 125 ਸੀਸੀ, ਜੋ ਨਵੀਂ ਲਾਂਚ ਹੋਈ ਹੈ।
125 ਸੀਸੀ ਨਵੀਂ ਤੁਸੀਂ ਦੇਖ ਸਕਦੇ ਹੋ, ਨਵੀਂ।
125 ਡਿਜੀਟਲ ਮੀਟਰ ਹੈ, ਜਿਹੜੀ ਡਿੱਗੀ ਹੈ ਉਹ ਵੀ ਪੂਰੀ ਓਪਨ ਹੈ, ਖੁੱਲ੍ਹੀ ਹੈ।
ਤੁਸੀਂ ਡਿੱਗੀ ਵੀ ਮੈਂ ਕੈਮਰਾਮੈਨ ਕਹੂੰਗਾ ਦਿਖਾਇਆ ਜਾਵੇ, ਜਿਹੜੀ ਡਿੱਗੀ ਹੈ ਬਹੁਤ ਵੱਡੀ ਹੈ, ਜੋ ਮਰਜ਼ੀ ਰੱਖ ਸਕਦੇ, ਨਵਾਂ ਮਾਡਲ। ਇਹਦਾ ਭਾਜੀ ਕੀ ਪ੍ਰਾਈਸ ਹੈ
ਇਹ ਭਾਜੀ ਵੈਸੇ ਵੇਚਦੇ 110 ਦੀ ਵੇਚਦੇ ਏਜੰਸੀ ਵਾਲੇ, ਸਾਡੇ ਕੋਲ ਮਿਲੂਗਾ 1.4 ਦੀ।
ਜੀ? ਦੇਖੋ ਜੀ, 6000 ਰੁਪਇਆ, ਇੱਥੇ ਕਿਤੇ ਵੀ ਰੇਟ ਪਤਾ ਕਰ ਲਿਓ, 1.10 the on road, ਔਰ ਤੁਹਾਨੂੰ ਇੱਥੇ ਮਿਲੂਗੀ 1,06,000 ਦੀ ਔਨ ਰੋਡ, ਸਾਰਾ ਕੁਝ with document, with number ਪਲੇਟਾਂ, ਸਾਰਾ ਕੁਝ ਜੀ।
ਔਨ ਰੋਡ, on road full, ਸਾਰਾ ਕੁਝ ਪਾ ਕੇ, ਆਰਸੀ ਸ਼ੋਰਸ ਪਾ ਕੇ।
ਜੀ, ਅੱਗੇ ਆ ਗਏ ਜੀ।
ਇਹ ਆ ਗਿਆ ਭਾਈ 110 ਸੀਸੀ ਚ, 110 ਸੀਸੀ ਅਲੋਏ ਵੀਲ ਵਾਲੀ ਹੈ, ਠੀਕ ਹੈ ਜੀ।
ਜੀ। ਜੀ।
LED light ਹੈ, ਇਹ 'ਚ ਆਉਂਦੇ ਤਿੰਨ ਕਲਰ ਹੈ।
ਜੀ। ਜੀ।
ਇਹ 'ਚ ਆ ਗਿਆ ਮੈਟ ਕਲਰ ਆ ਗਿਆ।
ਇਹਦਾ ਭਾਜੀ ਕੀ ਪ੍ਰਾਈਸ ਹੈ ਇਹਦਾ?
ਜਿਹੜੀ ਇਹ ਹੈ ਭਾਜੀ ਉਹਦਾ ਏਜੰਸੀ ਵਾਲੇ ਵੇਚਦੇ 96,000 ਦੀ, ਠੀਕ ਹੈ ਜੀ।
96,000।
ਅਸੀਂ ਵੇਚਾਂਗੇ ਇਹ 92,000 ਦੀ ਵੇਚਾਂਗੇ, 92,200 ਦੀ
4000 ਇਹਦੇ ਵਿੱਚ ਵੀ ਲੈਸ ਹੈ ਜੀ। 96,000 ਤੁਹਾਨੂੰ ਹੋਰ ਏਜੰਸੀ ਤੇ, ਤੇ ਇੱਥੇ 92,200 ਦੀ ਤੁਹਾਨੂੰ ਇਹ ਔਨ ਰੋਡ ਪਊਗੀ ਜੀ।
ਔਨ ਰੋਡ ਨੂੰ, ਠੀਕ ਹੈ ਜੀ। ਇਹ 'ਚ ਤਿੰਨ ਕਲਰ ਹੈ, ਮੈਟ ਆ ਗਿਆ, ਆ ਗਿਆ ਕਲਰ, ਠੀਕ ਹੈ ਜੀ।
ਇਹਦੇ ਵਿੱਚ ਜੀ। ਜੀ।
ਵਾਈਟ ਕਲਰ ਮਿਲ ਜੂਗਾ ਇਹਦੇ 'ਚ, ਠੀਕ ਹੈ ਜੀ।
ਜੀ।
ਆ ਗਿਆ ਦੂਆ ਬੇਸ ਮਾਡਲ ਹੈ, ਇਹ ਬੇਸ ਮਾਡਲ ਮਿਲੂਗਾ ਤੁਹਾਨੂੰ 88,000 ਦਾ, 88,700 ਦਾ,
ਜੀ। 88, 88,700।
700 ਦਾ ਭਾਜੀ।
ਮੈਂ ਕੈਮਰਾਮੈਨ ਕਹੂੰਗਾ ਦਿਖਾਇਆ ਜਾਵੇ ਬਿਲਕੁਲ ਇਹਦੇ ਵਿੱਚ ਵੀ
ਇਹ 'ਚ ਹੋਰ ਕੁਛ ਨਹੀਂ ਹੈਗਾ, ਇਹ 'ਚ ਨਾ ਇਹ ਬਾਕੀ ਫੀਚਰ ਸਾਰੇ ਸੇਮ ਹੀ ਹੈ, ਠੀਕ ਹੈ ਜੀ।
ਜੀ।
ਇਹ 'ਚ ਆਹ ਰੰਗ ਹੈਗੇ, ਵਾਈਟ ਹੈਗਾ ਮਿਲ ਜੂ, ਗਲੋਸੀ ਮਿਲ ਜੂਗਾ, ਠੀਕ ਹੈ ਜੀ।
ਜੀ।
ਇਹ 'ਚ ਮਿਲਣੇ ਰਿਮ ਹੈ, ਹੋਰ ਕੋਈ ਫਰਕ ਨਹੀਂ ਹੈਗਾ।
ਜੀ।
ਬਾਕੀ ਇਹ 'ਚ ਅਲੋਏ ਵੀਲ ਆਉਂਦੇ, ਇਹ 'ਚ ਰਿਮ ਆਉਂਦਾ, ਫੀਚਰ ਬਾਕੀ ਸਾਰੇ ਸੇਮ ਹੈ।
ਜੀ।
2024 ਮਾਡਲ ਮਿਲੂਗਾ, ਮੈਨੂਫੈਕਚਰ ਵੀ, ਆਰਸੀ ਵੀ 24 ਦੀ ਮਿਲੂਗੀ।
ਜੀ।
23 ਵਾਲਾ ਮਾਡਲ ਕੋਈ ਨਹੀਂ ਹੈਗਾ ਸਾਡੇ ਕੋਲ, ਸਾਰਾ 24 ਦਾ ਮਿਲੂਗਾ।
ਜੀ, ਮਿਹਰਬਾਨੀ ਜੀ।
ਹਾਂਜੀ ਭਾਜੀ, ਤੁਸੀਂ ਜਿਹੜਾ ਆਪਣੇ ਕਾਠਗੜ੍ਹ ਇਲਾਕੇ ਦੇ ਜਿਹੜੇ ਲੋਕ ਹੈ, ਤੁਸੀਂ ਇੱਥੇ ਏਜੰਸੀ ਖੋਲ੍ਹੀ ਹੈ, ਕਿ ਆਪਣੇ ਇਲਾਕੇ ਦੇ ਲੋਕਾਂ ਦੇ ਲਈ ਕਿਹੜੀ ਕਿਹੜੀ ਜਿਹੜੀ ਵਹੀਕਲ ਹੈ, ਟੂ ਵੀਲਰ ਹੈ, ਕਿਹੜੀ ਕਿਹੜੀ ਚੀਜ਼ ਜਿਹੜੀ ਨਵੀਂ ਲੈ ਕੇ ਆਏ ਆ?
ਭਾਜੀ, ਆਪਣੇ ਕੋਲ ਆਇਆ TVS ਦਾ।
ਜੀ।
TVS sport ਆਂਦਾ, TVS Radeon ਆਂਦਾ, ਜੀ। ਰੇਡਰ ਆਂਦਾ, ਜੀ। ਠੀਕ ਹੈ ਜੀ, 125 ਸੀਸੀ ਆਂਦਾ, ਠੀਕ ਹੈ। ਬਾਕੀ ਹੋਰ ਕਈ ਵੀਲਰ ਆਂਦੇ ਇਹ 'ਚ, ਅਪਾਚੀ ਆਂਦਾ, 160 ਆਂਦਾ, 180 ਆਂਦਾ, ਠੀਕ ਹੈ ਨਾ। ਜਿਹੜਾ ਆਪਣੇ ਆਮ ਵਿਕਦੇ ਹੈ, ਉਹ ਸਾਡੇ ਕੋਲ ਇਸ ਟਾਈਮ ਸਾਰੇ ਹੈਗੇ ਆ। 125 ਜੁਪੀਟਰ ਹੈਗੀ ਹੈ, ਲੋਏ ਜੁਪੀਟਰ ਹੈਗੀ ਹੈ, 110 ਚ ਰਿਮ ਵਾਲੀ ਹੈਗੀ ਹੈ। ਜੀ। ਠੀਕ ਹੈ ਜੀ, ਉਹਦੇ ਚ ਕਲਰ ਮਿਲ ਜੂਗੇ ਤੁਹਾਨੂੰ ਸਾਰੇ ਉਹਦੇ ਚ, ਜਿਹੜੇ ਲੱਗਦੇ ਆ।
ਜਿਹੜੀਆਂ ਆਮ ਏਜੰਸੀਆਂ ਜਿੱਦਾਂ ਕਿ TVS ਵਾਲਿਆਂ ਦੀ ਬਲਾਚੌਰ ਵੀ ਹੈਗੀ ਹੈ, ਨਵਾਂ ਸ਼ਹਿਰ ਵੀ ਹੈਗੀ ਹੈ, ਰੋਪੜ ਵੀ ਹੈਗੀਆਂ ਹੈ।
ਹਾਂ ਜੀ।
ਉਹਦੇ ਨਾਲੋਂ ਕਿੰਨਾ ਕੁ ਰੇਟ ਆਪਾਂ ਨੂੰ ਇੱਥੇ ਸਸਤਾ ਪੈ ਰਿਹਾ ਜਿਹੜਾ?
ਭਾਜੀ, ਕਿਤੇ ਵੀ ਪਤਾ ਕਰਿਆ ਵੇ ਅਗਲਾ।
ਜੀ।
ਜਿੱਥੇ ਮਰਜ਼ੀ ਪਤਾ ਕਰਿਆ ਵੇ।
ਜੀ।
ਉਹਦਾ ਚਲਾਨ ਚਿੱਟ ਦੇ ਦੇਵੇ ਬਣਾ ਕੇ ਮੈਨੂੰ ਬਿੱਲ ਜਿਹਦਾ ਬਣਾਉਂਦੇ ਆ, ਠੀਕ ਹੈ ਨਾ, ਉਹ ਕੋਟੇਸ਼ਨ ਬਣਵਾ ਲਵੇ।
ਜੀ। ਜੀ।
ਉਹਦੇ ਨਾਲੋਂ ਗੱਡੀ ਲੈਸ ਦੇਵਾਂਗੇ 2000 ਰੁਪਿਆ।
ਜੀ, ਇੰਨਾ ਰੇਟ ਕਿਉਂ ਸਸਤਾ ਇਹਦਾ?
2000 ਨਹੀਂ, ਮੈਂ 4000 ਕਹਿੰਦਾ ਨਾ, 4000 ਮੇਰਾ ਫਰਕ ਹੈ।
ਜੀ।
ਅਗਲਾ ਕਿਤੇ ਵੀ ਕਰਿਆ ਹੋਵੇ, ਉਹਦੇ ਨਾਲੋਂ 2000 ਲੈਸ ਹੋਰ ਦਊਂਗਾ, ਜਿੱਥੇ ਵੀ ਮਿਲੇ।
ਜੀ। ਜੀ, ਇੰਨਾ ਕਿਉਂ, ਕਾਹਤੇ ਫਰਕ, ਤੁਸੀਂ ਕਿਉਂ ਇੰਨਾ ਸਸਤੀ ਗੱਡੀ ਕਿਸ ਮਤਲਬ ਬੇਸ ਤੇ ਦੇ ਰਹੇ ਹੋ?
ਭਾਜੀ, ਮੈਂ ਜਿਹੜਾ ਕਮਿਸ਼ਨ ਹੈ ਨਾ ਕੰਪਨੀ ਦਾ, ਮੈਂ ਉਹ ਖਾਂਦਾ।
ਜੀ।
ਠੀਕ ਹੈ।
ਜੀ।
ਨਾਰਮਲ ਹੈ ਨਾ, ਸਟੇਟਮੈਂਟ ਆਪਣੇ ਕੋਲ ਸਾਰੀ ਕੰਪਨੀ ਦੀ।
ਜੀ, ਜੀ। ਜੀ।
ਅਸੀਂ ਇਸ ਹਿਸਾਬ ਨਾਲ ਵੇਚਦੇ ਹਾਂ।
ਜੀ।
ਜਿਹੜੇ ਬਾਕੀ ਏਜੰਸੀ ਵਾਲੇ ਨਾ, ਆਪਣੇ ਹਿਸਾਬ ਨਾਲ ਵੇਚਦੇ।
ਜੀ।
ਮੇਰਾ ਹੈਗਾ ਨਵਾਂ ਕੰਮ, ਮੈਨੂੰ ਹੋ ਗਿਆ 1.5 ਸਾਲ ਹੋ ਗਿਆ।
ਜੀ।
400-500 ਗੱਡੀ ਮੈਂ ਵੇਚਤੀ।
ਜੀ।
ਸਾਰੇ ਇਲਾਕਾ ਜਾਣਦਾ ਮੈਨੂੰ, ਠੀਕ ਹੈ ਨਾ। ਮੈਂ 18-19 ਸਾਲ ਇਸ ਲਾਈਨ 'ਚ ਪਏ ਨੂੰ ਹੋ ਗਏ, ਠੀਕ ਹੈ ਨਾ।
ਜੀ, ਜੀ।
ਠੀਕ।
ਜਿਹੜੀਆਂ ਆਮ ਏਜੰਸੀਆਂ ਜਿੱਦਾਂ ਬਲਾਚੌਰ ਹੈ, ਰੋਪੜ ਹੈ, ਨਵਾਂਸ਼ਹਿਰ, ਇੰਨਾ ਰੇਟ ਕਾਹਤੇ ਲਾਉਂਦੇ ਹੋ? ਜਿੱਦਾਂ ਹੁਣ ਤੁਸੀਂ ਕਹਿੰਦੇ ਕਿ ਅਸੀਂ 6000 ਰੁਪਏ, 4000 ਰੁਪਏ ਲੈਸ ਦਵਾਂਗੇ।
ਭਾਜੀ, ਉਹ ਆਪਣਾ ਆਪਣਾ ਹਿਸਾਬ ਹੈ, ਠੀਕ ਹੈ ਨਾ।
ਜੀ।
ਅਸੀਂ ਆਪਣਾ ਥੋੜ੍ਹਾ ਕਮਿਸ਼ਨ ਆ।
ਜੀ।
ਅਸੀਂ ਇੱਕ ਗਾਹਕ ਨੂੰ ਆਪਣਾ ਵਧੀਆ ਬਣਾਉਣਾ।
ਜੀ, ਜੀ, ਜੀ। ਤੁਸੀਂ ਜਿਹੜੇ ਆਪਣੇ ਇਲਾਕੇ ਦੇ ਜਿਹੜੇ ਲੋਕ ਹੈ, ਤੁਹਾਡੇ ਕੋਲੋਂ ਲੈ ਕੇ ਜਾਂਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ, ਜਿੱਦਾਂ ਆਪਣੇ ਤੁਹਾਡੇ?
ਭਾਜੀ, ਮੈਂ ਤਾਂ ਇਹੀ ਅਪੀਲ ਕਰਿਆ ਆ, ਠੀਕ ਨੇ, ਇੱਕ ਤੁਹਾਡੇ ਇਲਾਕੇ ਦਾ ਮੈਂ, ਠੀਕ ਹੈ ਨਾ, ਮੇਰਾ ਲੋਕਲ ਹੈ, ਪਿੰਡ ਲੋਕਲ ਹੀ ਹੈ, ਠੀਕ ਹੈ ਨਾ।
ਜੀ।
ਜਿੰਨਾ ਵੀ ਆਪਣਾ ਸਹਿਯੋਗ ਦੇ ਸਕਦੇ ਓਨਾ ਦਿਓ, ਠੀਕ ਹੈ ਨੀ?
ਜੀ।
ਉਨਾ ਵਧੀਆ ਹੀ ਹੈ।
ਜੀ।
ਠੀਕ ਹੈ ਨਾ? ਉਨਾ ਤੁਹਾਡਾ ਹੀ ਫਾਇਦਾ ਹੋਊਗਾ।
ਜੀ।
ਸਭ ਨੂੰ ਕਰ।
ਆਪਣੀ ਏਜੰਸੀ ਦਾ ਐਡਰੈਸ ਕਿਹੜੇ ਰੋਡ ਤੇ ਹੈ, ਕਿੱਥੇ ਪੈ ਰਹੀ ਹੈ, ਇੱਕ ਵਾਰੀ ਜ਼ਰੂਰ ਦਰਸ਼ਕਾਂ ਨੂੰ ਸਾਡੇ ਨੂੰ ਦੱਸਿਆ ਜਾਵੇ।
ਭਾਈ, ਚੌਧਰੀ TVS Kathgarh.
ਜੀ।
ਠੀਕ ਹੈ, ਮੋੜ ਤੇ, ਚਾਹਲਾਂ ਦੇ ਕੋਲ ਹੈ।
ਜੀ।
ਨੋਰਵੁੱਡ ਸਕੂਲ ਦੇ ਕੋਲ ਹੈ।
ਨੋਰਵੁੱਡ ਸਕੂਲ ਦੇ ਕੋਲ।
ਹਾਂਜੀ।
ਮਿਹਰਬਾਨੀ ਭਾਜੀ।